ਕਰੀਏ ਸ਼ੁਰੂ? ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਦੀਵਾਲੀ ਆ ਰਹੀ ਹੈ। ਦੀਵਾਲੀ ਤੇ ਇਲੈਕਟ੍ਰੋਨਿਕਸ ਦੀਆਂ ਜਿਹੜੀਆਂ ਵੀ ਦੁਕਾਨਾਂ ਸਜ ਗਈਆਂ ਨੇ, ਤਾਂ ਹਰ ਇੱਕ ਵੱਲੋਂ ਆਪਣਾ ਆਪਣਾ ਆਫਰ ਲਗਾਇਆ ਜਾ ਰਿਹਾ, ਤਾਂ ਗਿਫਟ ਵੀ ਦਿੱਤੇ ਜਾ ਰਹੇ ਨੇ। ਇਸ ਟਾਈਮ ਅਸੀਂ ਮੁਨੀਤ ਟੈਲੀਕਾਮ ਤੇ ਖੜੇ ਹਾਂ। ਮੁਨੀਤ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਵੀ ਇਹਨਾਂ ਨੇ ਕੀ ਆਫਰ ਇਹ ਦੇ ਰਹੇ ਨੇ ਆਪਣੇ ਗਾਹਕਾਂ ਨੂੰ। ਸਰ, ਕੀ ਹਾਲ ਹੈ ਜੀ? ਹੋਰ ਸੁਣਾਓ?
ਵਧੀਆ।
ਵਧੀਆ ਸਿਹਤਾਂ? ਵੀਰ, ਦੀਵਾਲੀ ਆ ਗਈ ਹੁਣ, ਤੇ ਕੀ ਕੀ ਆਫਰ ਆਪਣੇ ਵੱਲੋਂ ਲਗਾਏ ਜਾ ਰਹੇ ਨੇ?
ਦੀਵਾਲੀ ਵੱਲੋਂ ਤਾਂ ਜੀ ਕੱਲਾ ਕਸਟਮਰ ਨੂੰ ਜਿਹੜਾ ਬੈਨੀਫਿਟ ਆਉਂਦਾ ਕੈਸ਼ਬੈਕ ਦਾ, ਜਿਵੇਂ ਕਾਰਡਾਂ ਤੇ, ਜਿਹਦੇ ਕੋਲ HDFC ਦਾ ਕਾਰਡ ਆ, ਉਹਦੇ ਤੇ 5-5, 6-6 ਹਜ਼ਾਰ ਰੁਪਏ ਕੈਸ਼ਬੈਕ ਮਿਲਦਾ। ਬਾਕੀ ਫਾਈਨਾਂਸ ਕੰਪਨੀਆਂ ਨੇ, ਜਿਵੇਂ ਬਜਾਜ, IDFC, ਇਹ ਕੰਪਨੀਆਂ ਨੇ, ਇਹਦੇ ਤੇ ਸਕੀਮ ਚੱਲਦੀ ਆ 990 ਰੁਪਏ ਦੀ, ਹਨਾ। ਜਿਵੇਂ ਕਿਸੇ ਨੇ ਮੰਨ ਲਓ 24,000 ਦੀ ਮਸ਼ੀਨ ਲੈਣੀ ਆ, ਉਹਦੀਆਂ 1025 ਦੀਆਂ 24 ਕਿਸ਼ਤਾਂ ਬਣ ਜਾਂਦੀਆਂ ਨੇ। ਪਹਿਲਾਂ ਤਾਂ ਇਹ ਬੈਨੀਫਿਟ ਕੰਪਨੀ ਨੇ ਦਿੱਤਾ ਹੋਇਆ ਵਾ।
ਅੱਛਾ ਜੀ।
ਉਹਦਾ ਆਪਾਂ ਬੈਨੀਫਿਟ ਲੈ ਸਕਦੇ ਹਾਂ ਬਜਾਜ ਦਾ, IDFC ਦਾ।
ਅੱਛਾ, ਫਿਰ ਆਫਰ ਨੂੰ ਲੈ ਕੇ ਜਿਵੇਂ ਕੋਈ ਵਾਸ਼ਿੰਗ ਮਸ਼ੀਨ ਦੇ ਦਿੰਦੇ ਹੋ ਤੁਸੀਂ, ਉਹਦੇ ਨਾਲ ਕੁਝ ਹੋਰ ਐਕਸਟਰਾ ਸਮਾਨ ਦੇ ਦਿੰਦੇ ਹੋ, ਇਦਾਂ ਦਾ ਤੁਹਾਡੇ ਵੱਲੋਂ ਲਗਾਇਆ ਗਿਆ ਇਸ ਵਾਰੀ?
ਹਾਂਜੀ, ਜਿਵੇਂ ਤੁਸੀਂ ਆਪਣੇ ਕੋਲ ਕੋਈ ਮਸ਼ੀਨ ਲੈਂਦੇ ਹੋ, ਉਹਦੇ ਨਾਲ ਆਪਾਂ ਇੱਕ ਦੁਕਾਨ ਵੱਲੋਂ ਗਿਫਟ ਰੱਖਿਆ ਹੋਇਆ। ਅੱਛਾ। ਜਿਵੇਂ ਕੋਈ ਪ੍ਰੈਸ ਜਾਂ ਡਬਲ ਬੈੱਡ ਦਾ ਕੰਬਲ ਹੋ ਗਿਆ ਜਾਂ ਚੌਪਰ ਹੋ ਗਿਆ, ਬਲੈਂਡਰ ਹੋ ਗਿਆ, ਅਗਲਾ ਚਾਰਾਂ ਪੰਜਾਂ ਚੋਂ ਕੋਈ ਵੀ ਗਿਫਟ ਲੈ ਸਕਦਾ ਵਾ, ਜਿਹੜਾ ਮਰਜ਼ੀ ਲੈ ਲਵੇ।
ਅੱਛਾ ਜੀ।
ਕੋਈ ਜ਼ਿਆਦਾ ਡਰਾਮਾ ਨਹੀਂ ਚੱਕ ਕੇ ਰੱਖਿਆ ਹੋਇਆ ਵੀ ਪ੍ਰੋਡਕਟ ਚੋਂ 2000 ਵਧਾ ਦਈਏ। ਹਾਂ। ਹੌਲੀ ਕਰੀਂ ਮਾੜਾ ਜਿਹਾ। ਹਾਂ। ਜਿਵੇਂ ਪ੍ਰੋਡਕਟ ਆਪਾਂ 2000 ਵਧਾ ਕੇ, ਹਾਂ, ਠੀਕ ਹੈ ਜੀ, ਉਹਦੇ ਵਿੱਚ ਹੀ ਇਹਦਾ 2000 ਦਾ ਆਪਾਂ ਗਿਫਟ ਰੱਖ ਦਈਏ, ਫਿਰ ਉਹ ਗਲਤ ਜਿਹਾ ਕੰਮ ਲੱਗਦਾ। ਇਸ ਕਰਕੇ ਜੋ ਜਾਇਜ਼ ਜਿਹਾ ਰੇਟ ਰੱਖਿਆ ਹੋਲਸੇਲ ਦਾ।
ਅੱਛਾ ਜੀ। ਅੱਛਾ, ਬ੍ਰਾਂਡ ਕੀ ਕੀ ਹੈ ਕੰਪਨੀਆਂ ਦੇ ਤੁਹਾਡੇ ਕੋਲ?
ਦੇਖੋ, ਬ੍ਰਾਂਡ ਸੈਮਸੰਗ ਹੈਗਾ, LG ਹੈ, ਲੋਇਡ ਹੈ, ਬੀਜੂ ਹੈ, ਹਨਾ, ਤੇ ਏਸਰ ਪਿਆ ਆਪਣੇ ਕੋਲ, ਤੋਸ਼ੀਬਾ ਪਿਆ ਵਾ, ਇੰਟੈਕਸ ਪਿਆ, ਬ੍ਰਾਂਡ ਤਕਰੀਬਨ ਸਾਰੇ ਹੀ ਨੇ। ਅੱਛਾ। ਜਿਹੜਾ ਇਸ ਵਾਰੀ ਦੀਵਾਲੀ ਤੇ ਜਿਹੜੀ ਸੇਲ ਚੱਲ ਰਹੀ ਹੈ, ਉਹ ਜ਼ਿਆਦਾਤਰ ਸੈਮਸੰਗ ਦੀ ਸੇਲ ਚੱਲ ਰਹੀ ਹੈ ਜ਼ਿਆਦਾ।
ਅੱਛਾ ਜੀ।
ਇਸ ਵਾਰੀ ਜਿਹੜੀ ਦੀਵਾਲੀ ਤੇ LED ਵਿਕ ਰਹੀ ਹੈ ਔਰ ਦੀਵਾਲੀ ਤੇ ਮਸ਼ੀਨਜ਼ ਵਿਕ ਰਹੀਆਂ ਨੇ, ਉਹ ਜ਼ਿਆਦਾ ਸੈਮਸੰਗ ਦੀ ਵਿਕ ਰਹੀਆਂ ਨੇ।
ਠੀਕ ਹੈ।
ਕਿਉਂਕਿ ਉਹਦੇ ਵਿੱਚ ਕੀ ਹੈ, ਇੱਕ ਤਾਂ ਅਗਲਾ ਬ੍ਰਾਂਡ ਦੀ LED ਤੇ ਆ ਜਾਂਦਾ ਵਾ, ਇੱਕ ਉਹ 'ਚ ਕਿਸ਼ਤ ਛੋਟੀ ਬਣ ਜਾਂਦੀ ਹੈ, ਤਾਂ ਜੋ ਕਸਟਮਰ ਨੂੰ ਲੈਣਾ ਸੌਖਾ ਹੋ ਜਾਂਦਾ ਵਾ।
ਅੱਛਾ।
ਅੱਛਾ, ਫਰਨੀਚਰ ਦਾ ਵੀ ਆਪਣੇ ਕੋਲੇ ਸਮਾਨ ਹੈ?
ਫਰਨੀਚਰ ਥੱਲੇ ਪਿਆ ਵਾ।
ਅੱਛਾ ਜੀ।
ਬੈੱਡ, ਅਲਮਾਰੀਆਂ, ਸੋਫੇ, ਗੱਦੇ ਆਪਾਂ ਥੱਲੇ ਤੁਹਾਨੂੰ ਦਿਖਾਉਂਦੇ ਆ। ਨਾਲ ਦੀ ਇੱਕ ਸ਼ਾਪ ਵੀ ਕਿਸੇ ਫਰੈਂਡ ਦੀ ਪਈ ਸੀਗੀ ਖਾਲੀ, ਆਪਾਂ ਉੱਤੇ ਵੀ ਸਾਰਾ ਕੁਝ ਬਣਾਇਆ ਹੋਇਆ ਵਾ, ਯਾਨੀ ਕਿ ਉੱਥੇ ਰੱਖਿਆ ਸਮਾਨ ਕਾਫੀ ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਫਰਨੀਚਰ ਦੇ, ਮਤਲਬ ਡਰਾਮਾ ਜਿਹਾ ਨਹੀਂ ਕਰਕੇ ਰੱਖਿਆ ਹੈਗਾ ਤੇ ਵੀ ਚੱਕ ਲਿਆਓ ਜੀ, ਪੁਰਾਣਾ ਬੈੱਡ ਲਿਆਓ ਜੀ, ਪੁਰਾਣੀ ਮਸ਼ੀਨ ਲਿਆਓ ਜੀ, 5000 ਰੁਪਏ ਦੀ ਨਵੀਂ ਲੈ ਜਾਓ ਜੀ। ਬਹੁਤ ਜੈਨੂਅਨ ਜਿਹਾ ਕੰਮ ਰੱਖਿਆ ਹੋਇਆ ਤੇ ਜੈਨੂਅਨ ਜਿਹਾ ਆਪਾਂ ਰੇਟ ਰੱਖੇ ਹੋਏ ਨੇ। ਲੋਕੀ ਵੀ ਸਮਝਦੇ ਆ, ਅੱਜ ਕੱਲ੍ਹ ਗਿਫਟਾਂ ਦਾ ਡਰਾਮਾ ਬਹੁਤ ਪੁਰਾਣਾ ਹੋ ਗਿਆ ਹੁਣ।
ਠੀਕ ਆ। ਅੱਛਾ, ਉਹਦੇ ਉੱਤੇ ਵੀ ਕੋਈ ਗਿਫਟ ਵਗੈਰਾ ਹੈ?
ਹਾਂ, ਉੱਥੇ ਜੋ ਜਾਇਜ਼ ਗਿਫਟ ਹੁੰਦੇ ਆ, ਜਿਵੇਂ ਮੰਨ ਲਓ ਆਪਣੇ ਕੋਲ ਉਹਦੇ ਵਿੱਚ ਸੇਮ ਉਹੀ ਚਾਰ ਪੰਜ ਗਿਫਟ ਜਿਹੜੇ ਪਹਿਲਾਂ ਦੱਸੇ ਆ, ਸੇਮ ਉਹੀ ਗਿਫਟ ਉਹਦੇ ਵਿੱਚ ਵੀ ਕੋਈ ਕਸਟਮਰ ਨੂੰ ਦੇ ਦਿੱਤਾ ਆਪਾਂ।
ਅੱਛਾ।
ਕਸਟਮਰ ਨਾ ਸਿਆਣਾ ਬਹੁਤ ਹੋ ਗਿਆ, ਕਸਟਮਰ ਸਮਝਦਾ ਹਰੇਕ ਗੱਲ ਨੂੰ ਹੁਣ। ਹੁਣ ਮੰਨ ਲਓ ਕੋਈ ਆਪਣੇ ਕੋਲ ਕੋਈ LED ਲੈਣ ਆਇਆ ਹੈ ਨਾ, ਆਪਾਂ 14,000 ਦੀ LED ਨੂੰ 16,000 ਦੀ ਦੱਸ ਰਹੇ ਆ, 16,000 ਦੀ LED ਨੂੰ ਫਿਰ ਉਹਨੂੰ ਰੌਲਾ ਪਾ ਕੇ ਵੇਚ ਰਹੇ ਆ, ਉਹਦੇ ਨਾਲ ਆਪਾਂ 1000, 1500, 2000 ਦੇ ਗਿਫਟ ਦੇ ਰਹੇ ਆ। ਫਿਰ ਕਸਟਮਰ ਦੀ ਪਹਿਲਾ ਸਵਾਲ ਤਾਂ ਹੁੰਦਾ ਕਿ ਵੀਰੇ ਇਹ ਤਾਂ ਹੈ ਹੀ 14,000 ਰੁਪਏ ਦੀ ਆ ਜੀ। ਫਿਰ ਅੱਛਾ, ਉਹ ਸੁਣਨਾ ਹੀ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਪਹਿਲਾਂ ਹੀ 14,000 ਦਾ ਰੇਟ ਰੱਖੋ, ਗਿਫਟ ਜਾਇਜ਼ ਜਿਹਾ ਰੱਖ ਲਓ ਆਪਣੇ ਮਾਰਜਨ ਚੋਂ ਕੱਢ ਕੇ।
ਬਾਕੀ ਜਿਹੜੀਆਂ ਸ਼ਾਪ ਦੀ ਆਪਾਂ ਗੱਲ ਕਰਦੇ ਆ, ਉਹਨਾਂ ਉੱਤੇ 10-10 ਗਿਫਟ ਹੁੰਦੇ ਆ ਜਾਂ ਹੋਰ ਹੁੰਦੇ ਆ, LED ਦੇ ਨਾਲ ਕੋਈ ਆਪਾਂ ਫ੍ਰੀ ਦੇ ਦਿੰਦੇ ਆ, ਗੀਜ਼ਰ ਫ੍ਰੀ ਦੇ ਦਿੰਦੇ ਆ, ਤਾਂ ਉਹ ਫਿਰ ਕਿਵੇਂ ਐਡਜਸਟ ਹੁੰਦਾ ਆ?
ਮੰਗੜ ਸਾਹਿਬ, ਪਤਾ ਕੀ ਚੱਕਰ ਆ, ਕੋਈ ਤਾਂ ਦੁਕਾਨਦਾਰ ਸੁਣ ਲੈਂਦਾ।
ਅੱਛਾ।
ਹੁਣ ਬਾਜ਼ਾਰ 'ਚ ਇੱਕ ਰਿਵਿਊ ਆਉਂਦੇ ਨੇ। ਹੁਣ ਤੁਸੀਂ ਮੇਰੇ ਤੋਂ ਸਮਾਨ ਲੈ ਕੇ ਜਾਂਦੇ ਹੀ ਹੋ, ਤੁਸੀਂ ਕਿੰਨਾ ਸਮਾਨ ਲੈ ਗਏ ਆਪਣੇ ਕੋਲ, ਹਨਾ? ਤੇ ਬਾਜ਼ਾਰ 'ਚ ਇੱਕ ਰਿਵਿਊ ਹੁੰਦੇ ਨੇ, ਅੱਜ ਕੱਲ੍ਹ ਕਸਟਮਰ ਸਿੱਧੇ ਠੋਕ ਕੇ ਕਹਿੰਦਾ, ਉਹ ਚੋਰਾਂ ਦੀ ਦੁਕਾਨ ਤੇ ਨਹੀਂ ਜਾਣਾ ਜਾਂ ਉਹ ਠੱਗਾਂ ਦੀ ਦੁਕਾਨ ਤੇ ਨਹੀਂ ਜਾਣਾ। ਠੀਕ ਹੈ ਜੀ, ਅੱਜ ਕੱਲ੍ਹ ਬੈਕ ਰਿਵਿਊ ਬਹੁਤ ਮਿਲਦੇ ਨੇ। ਠੀਕ ਹੈ, ਜਦੋਂ ਤੁਸੀਂ ਕਸਟਮਰ ਨਾਲ ਸਹੀ ਡੀਲ ਕਰਦੇ ਹੋ ਤਾਂ ਤੁਹਾਡੇ ਰੇਟ ਸਹੀ ਆ, ਤੁਹਾਨੂੰ ਕਿਸੇ ਚੀਜ਼ ਦਾ ਡਰ ਹੈ ਨਹੀਂ। ਹੁਣ ਤੁਸੀਂ ਜਦੋਂ ਕੋਈ ਵੀਡੀਓ ਪਾਉਂਦੇ ਹੋ, ਮੈਂ ਹਮੇਸ਼ਾ ਲੋਕਲ ਕਸਟਮਰ ਚੱਕ ਕੇ ਵੀਡੀਓ ਪਾ ਦਿੰਦਾ ਆਪਣੀ ਸ਼ਾਪ ਦੀ ਵੀ, ਲੋਕਲ ਕਸਟਮਰ ਚੱਕ ਲੈਂਦਾ। ਲੋਕੀ ਕਸਟਮਰ ਚੱਕਦੇ ਲੁਧਿਆਣੇ ਦਾ, ਖੰਨੇ ਦਾ, ਦਿੱਲੀ ਦਾ। ਲੋਕਲ ਕਸਟਮਰ ਆਪਣੇ ਕੋਲ, ਜੇ ਆਪਣੇ ਕੋਲ ਦੁਕਾਨਦਾਰੀ ਸਟੈਂਡ ਕਰ ਰਹੇ ਨੇ, ਤੁਸੀਂ ਲੋਕਲ ਦੀ ਵੀਡੀਓ ਪਾ ਦਿਓ ਆਪਣੀ।
ਗਰੰਟੀ ਵਾਰੰਟੀ ਨੂੰ ਲੈ ਕੇ ਕੀ ਤੁਹਾਡਾ ਹੈ?
ਗਰੰਟੀ ਵਾਰੰਟੀ ਨੂੰ ਬ੍ਰਾਂਡ ਦੇਖੋ, ਬ੍ਰਾਂਡ ਦੀ ਗਰੰਟੀ ਤਾਂ ਬ੍ਰਾਂਡ ਨੇ ਦੇ ਹੀ ਦੇਣੀ ਹੈ। ਜਿਵੇਂ ਹੁਣ ਸੈਮਸੰਗ ਆ, ਜਿਹੜੀ ਸੈਮਸੰਗ ਦੀ ਸਰਵਿਸ, ਉਹ ਤਾਂ ਸਰਵਿਸ ਸੈਂਟਰ ਗਰੰਟੀ ਦੇ ਰਿਹਾ ਆਪਣੀ। ਠੀਕ ਹੈ, ਬ੍ਰਾਂਡ ਦੀ ਗਰੰਟੀ ਤਾਂ ਦੇ ਹੀ ਰਿਹਾ ਵਾ। ਉਹ 'ਚ ਕੋਈ ਇਹ ਨਹੀਂ ਹੈਗਾ ਵੀ LED ਚੱਕ ਕੇ ਦੁਕਾਨ ਤੇ ਲੈ ਕੇ ਆਓ ਜੀ, ਫਿਰ ਅਸੀਂ ਇਹਨੂੰ ਠੀਕ ਕਰਕੇ ਦਵਾਂਗੇ, ਹੈਨਾ? ਬ੍ਰਾਂਡ ਤਾਂ ਤੁਸੀਂ ਇਹ ਵਿੱਚ ਇੱਥੋਂ ਸਮਾਨ ਲਿਜਾ ਕੇ ਕਿਸੇ ਵੀ ਪਿੰਡ ਸ਼ਹਿਰ 'ਚ ਦੇ ਦਿਓ, ਬਿੱਲ ਤੁਹਾਡੇ ਕੋਲ ਹੋਣਾ ਚਾਹੀਦਾ ਵਾ, ਤਾਂ ਵਾਰੰਟੀ ਉੱਥੇ ਮਿਲਦੀ ਹੈ। ਹੁਣ ਮੈਂ ਸੈਮਸੰਗ ਦੀ LED ਦੀ ਵਾਰੰਟੀ 3 ਸਾਲ ਦੀ ਹੈ। 3 ਸਾਲ 'ਚ ਕੋਈ ਪ੍ਰੋਬਲਮ ਪੈ ਜਾਵੇ, ਠੀਕ ਹੈ, ਤੁਸੀਂ ਸਰਵਿਸ ਸੈਂਟਰ ਤੇ ਕਾਲ ਕਰੋ, ਨਹੀਂ ਮੇਰਾ ਬਿੱਲ ਤੇ ਨੰਬਰ ਲਿਖਿਆ ਹੋਇਆ, ਮੇਰੀ ਸ਼ਾਪ ਤੇ ਮੁੰਡੇ ਬੈਠੇ ਆ, ਕੰਪਲੇਂਟ ਰਜਿਸਟਰਡ ਕਰਦੇ ਆ, ਸਰਵਿਸ ਦਾ ਬੰਦਾ ਤੇ ਘਰੇ ਪਹੁੰਚ ਜਾਂਦਾ ਜੀ।
ਕੋਈ ਖਾਸ ਆਫਰ ਇਸ ਵਾਰ ਦੀਵਾਲੀ ਦੇ ਉੱਪਰ ਤੁਹਾਡਾ?
ਖਾਸ ਆਫਰ ਅੱਜ ਕੱਲ੍ਹ ਪਤਾ ਕੀ ਚੱਕਰ, ਅੱਜ ਕੱਲ੍ਹ ਆਨਲਾਈਨ ਦਾ ਟਾਈਮ ਹੈ, ਠੀਕ ਹੈ। ਆਨਲਾਈਨ ਦਾ ਟਾਈਮ ਹੁੰਦਾ ਕਿ ਹਰ ਕੋਈ ਰੇਟ ਤੇ ਚੈੱਕ ਕਰਨ ਨੂੰ ਕਿਸੇ ਨੂੰ ਕਾਪੀ ਪੈਨ ਚੱਕਣੀ ਨਹੀਂ ਪੈਂਦੀ, ਕਿਸੇ ਨੂੰ 10 ਫੋਨ ਨਹੀਂ ਕਰਨੇ ਪੈਂਦੇ, ਕਿਸੇ ਰਿਸ਼ਤੇਦਾਰ ਨੂੰ ਨਹੀਂ ਪੁੱਛਣਾ ਪੈਂਦਾ। ਹੁਣ ਮੰਨ ਲਓ ਆਪਾਂ ਹੁਣ ਇੱਕ ਬ੍ਰਾਂਡ ਦੀ LED ਲੈਂਦੇ ਆ ਸੈਮਸੰਗ ਦੀ, ਮੈਂ ਦਵਾਂ ਜੀ 32 ਇੰਚੀ ਦੀ 18,000 ਰੁਪਏ ਦੀ, ਹੈਨਾ? ਉਹਨੇ ਆਨਲਾਈਨ ਚੱਕਣਾ ਜੀ, ਆਨਲਾਈਨ ਚੱਕਣਾ, ਆਨਲਾਈਨ ਕੱਢਣਾ। ਇਹ ਤਾਂ ਭਾਜੀ 14,000 ਦੀ ਹੈ, ਇਹ 14,500 ਰੁਪਏ ਦੀ ਹੈ। ਇਹਦਾ ਪਹਿਲੇ ਹੀ ਰੇਟ ਜਾਇਜ਼ ਰੱਖੋ, ਕਸਟਮਰ ਵੈਸੇ ਹੀ ਚੈਨ ਟੂ ਚੈਨ ਬਣ ਕੇ ਆ ਜਾਂਦਾ। ਕਸਟਮਰ ਬਣਾਉਣਾ ਤਾਂ ਆਪਣੇ ਹੱਥ 'ਚ ਹੁੰਦਾ ਜੀ, ਚੈਨ ਟੂ ਚੈਨ। ਜੇ ਮੈਂ ਤੁਹਾਡੇ ਨਾਲ ਸਹੀ ਡੀਲ ਕਰ ਰਿਹਾ, ਠੀਕ ਹੈ, ਤਾਂ ਹੀ ਤੁਸੀਂ ਅੱਗੇ ਰੈਫਰੈਂਸ ਦੋਗੇ ਮੇਰਾ। ਜੇ ਮੈਂ ਤੁਹਾਨੂੰ ਹੀ 2-3 ਹਜ਼ਾਰ ਨੂੰ ਠੱਗ ਕੇ ਪਿੱਛੇ ਹੋ ਜਾਊਂਗਾ ਹਨਾ, ਵੀ ਮੇਰਾ ਪੈਸਾ ਪੂਰਾ ਹੋ ਗਿਆ ਜੀ, ਮੈਂ ਤਾਂ ਅੱਜ ਵੱਢਤਾ, ਬੰਗੜ ਸਾਹਿਬ ਆਏ ਜੀ, ਮੈਂ ਤਾਂ ਅੱਜ 2000 ਰੁਪਏ ਰਗੜਾ ਲਾਤਾ, ਕੱਲ ਨੂੰ ਤੁਸੀਂ ਮੇਰੇ ਕੋਲ ਭੇਜੋਗੇ ਕਿਸੇ ਨੂੰ? ਤੁਸੀਂ ਨਹੀਂ ਭੇਜਦੇ ਕਿਸੇ ਨੂੰ ਮੇਰੇ ਕੋਲ। ਇਸ ਕਰਕੇ ਚੈਨ ਟੂ ਚੈਨ ਦਾ ਹੀ ਕੰਮ ਚੱਲਦਾ ਪਿਆ ਜੀ।
ਕੋਈ ਸੰਦੇਸ਼ ਤੁਹਾਡੇ ਵੱਲੋਂ ਖਾਸ?
ਸੰਦੇਸ਼ ਮੈਂ ਤਾਂ ਇਹ ਕਹਿਣਾ ਵੀ ਜਿਹੜੇ ਦੁਕਾਨਦਾਰ ਆ ਗਿਫਟ ਵੰਡਦੇ ਨੇ, ਦੋ ਦੋ, ਮਤਲਬ 12 12, 15 15, 18 18 ਗਿਫਟ ਵੰਡਦੇ ਨੇ, ਜਾਂ LED LED free ਦਿੰਦੇ ਨੇ, ਜਾਂ LED ਨਾਲ ਕੋਈ ਗੀਜ਼ਰ ਫ੍ਰੀ ਦੇ ਰਿਹਾ, LED ਨਾਲ ਕੋਈ ਜੂਸਰ ਫ੍ਰੀ ਦੇ ਰਿਹਾ। ਜੇ ਤੁਸੀਂ ਮੇਰੇ ਕੋਲ ਆਏ ਹੋ, ਮੈਂ ਅੱਜ ਤੁਹਾਨੂੰ ਰੌਲਾ ਪਾਉਣ ਲੱਗਾ, ਤੁਸੀਂ ਵੀ ਬਾਕੀ ਬਲੌਗਰਾਂ ਵਾਂਗੂ ਆ ਜਾਓ ਜੀ, ਆ ਚੱਕ ਲਓ ਜੀ ਮੁਨੀਤ ਟੈਲੀਕਾਮ, ਆ ਜੀ ਫ੍ਰੀ ਜੀ, ਆ ਫ੍ਰੀ ਜੀ, ਫ੍ਰੀ। ਤੁਸੀਂ ਵੀ ਐਡੀ ਡਰਾਮਾ ਕਰ ਲਓ, ਆਪੋ ਵੀ ਡਰਾਮਾ ਕਰਨ ਲੱਗ ਜਾਂਦੇ ਆ। ਫਿਰ ਤੁਹਾਡੇ ਤੇ ਬਾਕੀ ਬਲੌਗਰਾਂ 'ਚ ਫਰਕ ਕੀ ਰਿਹਾ ਜੀ? ਫਿਰ ਮੇਰੀ ਦੁਕਾਨਦਾਰੀ ਤੇ ਉਹਨਾਂ 'ਚ ਫਰਕ ਕੀ ਰਿਹਾ? ਤੁਸੀਂ ਅੱਜ ਆਉਂਦੇ ਹੋ, ਮੰਨ ਲਓ ਮੇਰੀ ਕੋਈ ਦੁਕਾਨ ਹੈ, ਤੁਸੀਂ ਚਾਰ ਪ੍ਰੋਡਕਟ ਇੱਧਰ ਚੱਕ ਕੇ ਮਾਰੋ, ਚਾਰ ਪ੍ਰੋਡਕਟ ਉੱਧਰ ਚੱਕ ਕੇ ਮਾਰੋ, ਠੀਕ ਹੈ ਜੀ, ਲਓ ਜੀ ਚੱਕ ਲਓ ਜੀ, ਆ ਜਾਓ ਜੀ ਮੁਨੀਤ ਟੈਲੀਕਾਮ ਦੇ ਜੀ, free, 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 free. Free ਦੇਣ ਨਾਲ ਫ੍ਰੀ ਨਹੀਂ ਹੁੰਦਾ, ਫ੍ਰੀ ਕਹਿਣ ਨਾਲ ਫ੍ਰੀ ਨਹੀਂ ਹੁੰਦਾ।
ਅੱਛਾ।
ਫ੍ਰੀ ਹੁੰਦਾ ਜੇ ਕੋਈ ਕੰਪਨੀ ਤੁਹਾਨੂੰ ਫ੍ਰੀ ਦੇ ਰਹੀ ਹੈ। ਹੁਣ ਤੁਸੀਂ ਇੱਕ 18,000 ਦੀ LED ਦੇ ਨਾਲ 1000 ਰੁਪਏ ਦੀ ਮਿਕਸੀ ਦਿੰਦੇ ਹੋ, 18,000 ਦੀ LED ਨਾਲ 1000 1500 ਦੇ ਤੁਸੀਂ ਭਾਂਡੇ ਟਿੰਡੇ, ਮਿਕਸੀ, ਜੂਸਰ ਫ੍ਰੀ ਦੇ ਰਹੇ ਹੋ। LED ਹੈਗੀ ਹੈ 10,000 ਰੁਪਏ ਦੀ, ਤੁਸੀਂ 18 ਦੀ ਵੇਚ ਰਹੇ ਹੋ ਜੀ। ਉਹ ਫਿਰ ਤੁਸੀਂ ਉਹਨੂੰ ਫ੍ਰੀ ਦਾ ਨਾਮ ਲੈ ਰਹੇ ਹੋ, ਉਹ ਸਿਰੇ ਦੀ ਠੱਗੀ ਹੋਈ ਹੈ ਜੀ, ਕੀ ਆ ਉਹ?
ਅੱਛਾ, ਹੁਣ ਤੁਹਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹ ਕਿੱਥੇ ਆਉਣ, ਤੁਹਾਡੀ ਦੁਕਾਨ ਕਿੱਥੇ ਆ, ਲੋਕੇਸ਼ਨ ਕੀ ਹੈ?
ਦੇਖੋ, ਮੇਰੀ ਦੁਕਾਨ ਹੈਗੀ ਹੈ ਜੀ, ਜਦੋਂ ਆਪਾਂ ਚਰਨ ਕਮਲ ਸਾਹਿਬ ਚੌਂਕ ਤੋਂ ਗੁਰਦੁਆਰਾ ਸਾਹਿਬ ਵੱਲ ਜਾਂਦੇ ਆ ਜੀ, ਹੀਰੋ ਦੀ ਏਜੰਸੀ ਆਉਂਦੀ ਹੈ, ਹੀਰੋ ਦੀ ਏਜੰਸੀ ਤੋਂ ਪਹਿਲਾਂ ਮੁਨੀਤ ਟੈਲੀਕਾਮ ਹੈ। ਬੰਗੜ ਸਾਹਿਬ ਤੁਹਾਨੂੰ ਲੋਕੇਸ਼ਨ ਪਾ ਦੇਣਗੇ, ਤੁਸੀਂ ਉਸ ਲੋਕੇਸ਼ਨ ਤੇ ਪਹੁੰਚ ਕੇ ਜਦੋਂ ਮਰਜ਼ੀ ਕਾਲ ਕਰ ਲਿਓ। ਮੈਂ ਤਾਂ ਕਸਟਮਰ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਦੀਵਾਲੀ ਤੇ ਤੁਹਾਡੇ ਕੋਲ ਬਹੁਤ ਵਧੀਆ ਆਪਸ਼ਨਾਂ ਨੇ। ਦੇਖੋ, ਦੀਵਾਲੀ ਆਉਂਦੀ ਹੈ ਕਿ ਤੁਸੀਂ ਘਰ ਵਧੀਆ ਸਮਾਨ ਲੈ ਕੇ ਜਾਓ, ਵਧੀਆ ਪ੍ਰੋਡਕਟ ਲੈ ਕੇ ਜਾਓ ਆਪਣੇ ਘਰ 'ਚ, ਜਿਹੜਾ ਪ੍ਰੋਡਕਟ ਤੁਹਾਡਾ 10-15 ਸਾਲ ਚੱਲੇ। ਪਰ ਕਈ ਵਾਰੀ ਕੀ ਹੁੰਦਾ, ਕਈ ਬੇਵਕੂਫ ਜਿਹੜੇ ਬੰਦੇ ਆ, ਬਰਸਾਤੀ ਡੱਡੂ ਨਿਕਲਦੇ ਆ ਬਰਸਾਤਾਂ ਦੇ ਵਿੱਚ, ਉਹ ਕੀ ਕਰਦੇ ਨੇ, ਰੌਲਾ ਪਾ ਕੇ ਤੁਹਾਨੂੰ ਆਪਣੇ ਵੱਲ ਖਿੱਚ ਲੈਂਦੇ ਨੇ, ਮੁੜ ਕੇ ਉਹ ਨਾ ਸਰਵਿਸ ਦਿੰਦੇ ਨੇ, ਨਾ ਤੁਹਾਨੂੰ ਕਦੇ ਲੱਭਦੇ ਨੇ। ਫਿਰ ਮਾੜਾ ਮਾਲ ਤੁਹਾਡੇ ਘਰੇ ਜਾਂਦਾ ਵਾ, ਫਿਰ ਤੁਸੀਂ ਮਹੀਨੇ ਕੁ ਬਾਅਦ, 2 ਮਹੀਨੇ ਬਾਅਦ ਉਹ ਸਰਵਿਸ ਮਿਲਦੀ ਹੈ, ਤੁਹਾਨੂੰ ਸਰਵਿਸ ਨਹੀਂ ਮਿਲਦੀ। ਇਸ ਕਰਕੇ ਦੀਵਾਲੀ ਤੇ ਇਹੀ ਸੁਨੇਹਾ ਤੁਹਾਨੂੰ ਸਾਰਿਆਂ ਨੂੰ ਕਿ ਬ੍ਰਾਂਡ ਦਾ ਮਾਲ ਲੈ ਕੇ ਜਾਓ। ਜਿਵੇਂ ਹੁਣ ਸੈਮਸੰਗ ਬ੍ਰਾਂਡ ਟੌਪ ਦਾ ਬ੍ਰਾਂਡ ਹੈ, ਠੀਕ ਹੈ ਜੀ, ਸੈਮਸੰਗ ਦਾ ਬ੍ਰਾਂਡ ਲੈ ਕੇ ਜਾਓ ਤੇ ਤਾਂ ਜੋ ਤੁਹਾਡੇ ਘਰ 10-15 ਸਾਲ ਕੋਈ ਮਟੀਰੀਅਲ ਚੱਲੇ। ਇਹ ਨਾ ਹੋਵੇ ਦੇਸੀ LED ਨਾਲ ਤੁਹਾਨੂੰ ਗਿਫਟ ਮਿਲ ਜਾਵੇ, ਨਾ ਦੇਸੀ LED ਚੱਲੇ, ਨਾ ਗਿਫਟ ਚੱਲੇ। ਜੋ ਵੀ ਲੈਣਾ ਬ੍ਰਾਂਡ ਦਾ ਲਵੋ। ਕੰਪਨੀਆਂ ਬੈਠੀਆਂ ਤੁਹਾਡੇ ਫੈਸਿਲਿਟੀ ਵਾਸਤੇ, ਛੋਟੀ ਕਿਸ਼ਤ ਕਰਨ ਵਾਸਤੇ ਬੈਠੇ ਨੇ, ਕਾਰਡ ਕਸਟਮਰ ਵਾਸਤੇ ਬਹੁਤ ਸਕੀਮਾਂ ਨੇ, ਜਿੰਨੀਆਂ ਮਰਜ਼ੀ ਸਕੀਮਾਂ ਚੱਕ ਲਓ ਤੁਸੀਂ। ਗਿਫਟ ਦਾ ਰੇਟ ਘਟਾਓ ਤੁਸੀਂ, ਦੁਕਾਨਦਾਰ ਕੋਲ ਜਾ ਕੇ ਹੋਲਸੇਲ ਰੇਟ ਲਵੋ, ਗਿਫਟ ਉਹਦੇ ਵਿੱਚੋਂ ਤੁਹਾਡੇ ਆਪਣੇ ਆਪ ਨਿਕਲੇ ਆਉਣੇ ਜੀ।
ਇਸ ਕਰਕੇ ਬ੍ਰਾਂਡ ਦੇ ਵੱਲ ਆਓ, ਬ੍ਰਾਂਡ ਤੋਂ ਉੱਤੇ ਕੁਝ ਨਹੀਂ ਹੈਗਾ। ਇੱਕ ਨਾਲ ਇੱਕ LED free, 14 gift free, ਫਲਾਣੇ ਨਾਲ ਜੀ ਜੂਸਰ ਫ੍ਰੀ, ਫਲਾਣੇ ਨਾਲ ਫਲਾਣੀ ਚੀਜ਼ ਫ੍ਰੀ। ਬੈਠ ਫਿਰ, ਠੀਕ ਆ ਬਾਬਾ, ਬੈਠ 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 ਬੈਠ।
ਹਾਂਜੀ।
ਤੇ ਜਿਹੜੀ ਵੀ ਚੀਜ਼ ਤੁਹਾਨੂੰ ਇਹੋ ਜਿਹੀ ਗਿਫਟਾਂ ਵੱਲ ਆਪਣੇ ਵੱਲ ਖਿੱਚਦੇ ਆ, ਪਹਿਲਾਂ ਉਸ ਚੀਜ਼ ਦਾ ਬਾਜ਼ਾਰ ਚੋਂ ਰੇਟ ਟਰਾਈ ਕਰੋ। ਰੇਟ ਟਰਾਈ ਕਰਨ ਤੋਂ ਬਾਅਦ ਤੁਸੀਂ ਉਸ ਚੀਜ਼ ਨੂੰ ਦੇਖ ਪੜ੍ਹ ਕੇ ਸੋਚ ਕੇ ਉਹ ਚੀਜ਼ ਲਵੋ।
Thank you, ਧੰਨਵਾਦ ਭਰਾ ਜੀ।
ਹੋਰ ਮੰਗੜ ਸਾਹਿਬ, ਠੀਕ ਹੈ ਜੀ।